ਕੋਈ ਵੀ ਤੁਸੀਂ ਕੰਮ ਸ਼ੁਰੂ ਕਰਦੇ ਹੋ ਤਾਂ ਉਹਦੇ ਚਾਰ ਪ੍ਰਿੰਸੀਪਲ ਜੋ ਮੈਂ ਲਿਖੇ ਹੈ, ਉਹ ਹੈ ਨੰਬਰ 1, ਜੇ ਤੁਸੀਂ ਬਿਜ਼ਨਸ ਸ਼ੁਰੂ ਕਰਨਾ ਤਾਂ ਸਭ ਤੋਂ ਪਹਿਲਾਂ ਕਲੈਰਿਟੀ, ਨੰਬਰ 2 ਤੇ ਪ੍ਰਾਇਓਰਟੀ। ਕਲੈਰਿਟੀ ਦਾ ਮਤਲਬ ਹੈ ਐਨਾਲਿਸਿਸ ਕਰਨਾ, ਐਨਾਲਾਈਜ਼ ਕਰਨਾ ਪ੍ਰੋਪਰ ਤਰੀਕੇ ਨਾਲ, ਕਲਰ, ਹਾਂ, ਉਹਦੇ ਚੋਂ ਕਲੈਰਿਟੀ ਲੈਣੀ, ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਕਿੱਥੇ ਕਿੱਥੇ ਪ੍ਰੋਬਲਮ ਆ ਸਕਦੀ ਹੈ, ਜਿਹੜੇ ਬੰਦੇ ਕੰਮ ਕਰ ਰਹੇ ਆ ਉਹਨਾਂ ਨੂੰ ਕਿਹੜੇ ਕਿਹੜੇ ਚੈਲੰਜ ਹੈ।
ਸਪਸ਼ਟਤਾ ਪੂਰੀ ਚਾਹੀਦੀ। ਕਲੈਰਿਟੀ ਤਾਂ ਤਜਰਬੇ ਨਾਲ ਆਉਂਦੀ ਹੈ ਜੀ।
ਤਜਰਬੇ ਨਾਲ ਵੀ ਆਉਂਦੇ ਆ।
ਕਿ ਨਵੇਂ ਸ਼ੁਰੂ ਕਰਨ ਵਾਲੇ ਬੰਦੇ ਨੂੰ ਇੰਨੀ ਕਲੈਰਿਟੀ ਕਿਵੇਂ ਹੋਏਗੀ?
ਨਵੀਂ ਤਾਂ ਆਹ ਕਿਤਾਬਾਂ ਕਿਹਦੇ ਵਾਸਤੇ ਹੈ? ਲੋਕ ਕਾਹਦੇ ਵਾਸਤੇ ਹੈ? ਜਿਹੜੇ ਲੋਕ ਪਹਿਲਾਂ ਆਲਰੇਡੀ ਕੰਮ ਕਰ ਰਹੇ ਹੈ, ਉਹ ਕਾਹਦੇ ਵਾਸਤੇ ਹੈ? ਜੇ ਤੁਸੀਂ ਅੱਜ ਭੱਠਾ ਲਾਉਣਾ ਹੋਵੇ, ਤੁਹਾਡੇ ਫਾਦਰ ਸਾਹਿਬ ਤੁਹਾਨੂੰ ਕਹਿਣ ਵੀ ਲਓ 10 ਕਰੋੜ ਰੁਪਇਆ ਲਓ, ਵੀ ਤੁਸੀਂ ਭੱਠੇ ਦਾ ਬਿਜ਼ਨਸ ਸ਼ੁਰੂ ਕਰੋ, ਤੁਸੀਂ ਜਾਓਗੇ ਕਿਹਦੇ ਕੋਲ? ਜਿਹਨੇ ਇੱਕ ਭੱਠੇ ਤੋਂ 10 ਭੱਠੇ ਬਣਾਏ ਹੈ, ਜਾਂ ਜਿਹਦੇ ਪਿਓ ਨੇ 10 ਭੱਠੇ ਲਾ ਕੇ ਦਿੱਤੇ, ਉਹਨੇ ਸਾਰਿਆਂ ਦਾ ਭੱਠਾ ਬਿਠਾ ਕੇ ਜ਼ੀਰੋ ਕਰਤਾ। ਆਪਾਂ ਤਾਂ ਕਾਮਯਾਬ ਬੰਦੇ ਕੋਲ ਹੀ ਜਾਵਾਂਗੇ ਨਾ। ਕਾਮਯਾਬ ਬੰਦੇ ਕੋਲ ਜਾਓ, ਤੁਸੀਂ ਆਪਣਾ ਫਰੈਂਡ ਸਰਕਲ ਬਦਲੋ।
ਕਿਉਂਕਿ ਇਹ ਜਿਹੜਾ ਖੇਤਰ ਹੈ ਚ ਮੰਨਿਆ ਜਾਂਦਾ ਵੀ ਭੇਤ ਰੱਖ ਕੇ।
ਤੁਸੀਂ ਉਹ ਮੇਰੀ ਗੱਲ ਵਿੱਚ ਰਹਿ ਗਈ, ਮੈਨੂੰ ਕਰ ਲੈਣ ਦਿਓ। ਚਾਰ ਚੀਜ਼ਾਂ ਜਿਹੜੀਆਂ ਹੈਗੀਆਂ, ਨੰਬਰ 1 ਕਲੈਰਿਟੀ, ਨੰਬਰ 2 ਪ੍ਰਾਇਓਰਟੀ। ਪ੍ਰਾਇਓਰਟੀ ਦਾ ਮਤਲਬ ਹੈਗਾ ਵੀ ਜਦੋਂ ਤੁਸੀਂ ਕੰਮ ਸ਼ੁਰੂ ਕਰ ਲਿਆ, ਫਿਰ ਤੁਸੀਂ ਉਹਦੇ ਤੇ ਹੀ ਧਿਆਨ ਦੇਣਾ। ਇਹ ਨਾ ਹੋਵੇ ਕਿ ਤੁਸੀਂ ਕੰਮ ਤਾਂ ਸ਼ੁਰੂ ਕਰ ਲਿਆ, ਕੰਮ ਦੀ ਰਿਕੁਆਇਰਮੈਂਟ ਤਾਂ ਹੈਗਾ ਵੀ ਤੁਹਾਡੀ ਪ੍ਰੈਜ਼ੈਂਸ ਦੀ ਲੋੜ ਹੈ, ਤੇ ਤੁਸੀਂ ਮਾਮੇ ਦੇ ਮੁੰਡੇ ਦੇ ਵਿਆਹ ਤੇ ਚਲੇ ਗਏ, ਜਾਂ ਤੁਸੀਂ ਸ਼ਾਮ ਨੂੰ ਤਾਸ਼ ਖੇਡਣ ਵਾਲੇ ਕੋਲ ਚਲੇ ਗਏ, ਜਾਂ ਸ਼ਰਾਬ ਪੀਣ ਵਾਲੇ ਕੋਲ ਚਲੇ ਗਏ। ਉਹ ਨਹੀਂ ਹੋਣੀ ਚਾਹੀਦੀ। ਪ੍ਰਾਇਓਰਟੀ ਤੁਹਾਡੀ ਸੈੱਟ ਕਰਨੀ ਪਏਗੀ ਤੁਹਾਨੂੰ। ਅਗਲਾ ਹੈਗਾ ਐਕਸ਼ਨ। ਐਕਸ਼ਨ ਦੇ ਵਿੱਚ ਤੁਸੀਂ ਗਲਤੀਆਂ ਕਰੋਗੇ। 3 ਨੰਬਰ ਤੇ ਐਕਸ਼ਨ ਹੁੰਦਾ। ਐਕਸ਼ਨ ਦੇ ਵਿੱਚ ਤੁਸੀਂ ਗਲਤੀਆਂ ਕਰੋਗੇ, ਗਲਤੀਆਂ ਨੂੰ ਚੌਥੇ ਨੰਬਰ ਤੇ ਇੰਪਰੂਵਮੈਂਟ। ਇਹ ਸਾਈਕਲ ਹੈ ਤੁਹਾਡੇ ਬਿਜ਼ਨਸ ਨੂੰ ਸ਼ੁਰੂ ਕਰਨ ਦਾ, ਇਹ ਸਾਈਕਲ ਹੈ। ਜੇ ਤੁਸੀਂ ਆਹ ਚੀਜ਼ਾਂ ਦਾ ਧਿਆਨ ਰੱਖੋਗੇ ਤਾਂ ਮੇਰਾ ਖਿਆਲ ਹੈ ਵੀ ਤੁਸੀਂ ਪੈਸੇ ਕਮਾਉਣ ਦੇ ਪੰਜ ਗੋਲਡਨ ਰੂਲ ਨਹੀਂ, ਸਿਰਫ ਇੱਕੋ ਹੀ ਰੂਲ ਬਹੁਤ ਹੈ। ਸਿੱਖੋ, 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 ਕਮਾਓ, ਕਮਾਓ, ਕਮਾਓ।
ਜਦੋਂ ਸ਼ੁਰੂ ਕਰਾਂਗੇ ਗਲਤੀਆਂ ਤਾਂ ਹੋਣਗੀਆਂ ਹੀ। ਪਰ ਲੋਕ ਉਸ ਤੋਂ ਵੀ ਦਿਲ ਤੋੜ ਕੇ ਵਾਪਸ ਮੁੜ ਜਾਂਦੇ ਵੀ ਸਾਡੇ ਲਈ ਫੀਲਡ ਬਣੀ ਨਹੀਂ ਇਹ।
ਨੈਚੁਰਲੀ ਕਿਉਂ ਨਹੀਂ ਹੋਣਗੀਆਂ? ਜਾਪਾਨ ਇੱਕ ਐਸਾ ਦੇਸ਼ ਹੈ ਜੋ ਆਪਣੀ ਕੋਈ ਕਾਰ ਨਹੀਂ ਬਣਾਉਂਦਾ, ਉਹ ਮੋਡੀਫਾਈ ਕਰਕੇ ਬਣਾਉਂਦਾ, ਲੋਕਾਂ ਦੀਆਂ ਗਲਤੀਆਂ ਨੂੰ ਠੀਕ ਕਰਕੇ ਪੈਸੇ ਕਮਾਉਂਦਾ। ਵਰਲਡ ਦਾ ਨੰਬਰ 1 ਹੈ। ਗਲਤੀਆਂ 'ਚ ਬਹੁਤ ਗੁੰਜਾਇਸ਼ ਹੈ, ਕਿਉਂ ਨਹੀਂ ਹੈ? ਗਲਤੀਆਂ 'ਚ ਜਿਹੜੇ ਬੰਦੇ ਗਲਤੀਆਂ ਕਰ ਰਹੇ, ਤੁਸੀਂ ਉਹਨਾਂ ਨੂੰ ਇੰਪਰੂਵਮੈਂਟ ਕਰਕੇ ਦਿਓ। ਤੁਹਾਨੂੰ ਪੈਸੇ ਕਿੱਥੋਂ ਆਣੇ ਹੈ? ਪੈਸੇ ਤੁਹਾਨੂੰ ਆਉਣਗੇ ਜਦੋਂ ਤੁਸੀਂ ਲੋਕਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਕੇ ਦਿੰਦੇ ਹੋ। ਜੇ ਤੁਸੀਂ ਲੋਕਾਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਕੇ ਦੇਣਾ ਸ਼ੁਰੂ ਕਰਤਾ ਤਾਂ ਤੁਹਾਡੇ ਕੋਲ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣੇ ਆ। ਪੈਸੇ ਮਿਲਣ ਦਾ ਹੌਲੀ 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 ਤੁਹਾਡਾ ਅਮੀਰ ਹੋਣ ਵਾਲੇ ਪਾਸੇ ਤੁਸੀਂ ਤੁਰ ਪੈਣਾ। ਫਿਰ ਤੁਸੀਂ ਅਮੀਰ ਤੋਂ ਬਾਅਦ ਤੁਸੀਂ ਦੌਲਤਮੰਦ ਵਾਲੇ ਪਾਸੇ ਆ ਜਾਣਾ। ਜਿਹੜਾ ਬੰਦਾ ਦੌਲਤਮੰਦ ਵਾਲੇ ਪਾਸੇ ਆ ਜਾਏ, ਫਿਰ ਉਹਨੂੰ ਤਾਂ ਕੋਈ ਫੇਲ ਕਰਨ ਵਾਲਾ ਜੰਮਿਆ ਹੀ ਨਹੀਂ।
ਪੰਜਾਬੀਆਂ ਦਾ ਸੁਭਾਅ ਹੈ ਵੈਸੇ ਇਸ ਫੀਲਡ ਲਈ ਠੀਕ?
ਨਹੀਂ, ਮੈਂ ਸਮਝਦਾ ਪੰਜਾਬੀਆਂ ਦਾ ਸਿੱਖਣ ਵਾਲੇ ਪਾਸੇ ਧਿਆਨ ਘੱਟ ਹੈ। ਬਾਈ ਜੀ, ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਮੱਥਾ ਟੇਕਣ ਵਾਲੇ ਪਾਸੇ ਬਹੁਤ ਦੁਨੀਆ ਲੱਗੀ ਪਈ ਹੈ, ਮੱਥਾ ਮਾਰਨ ਵਾਲੇ ਪਾਸੇ ਨਹੀਂ ਲੱਗੀ। ਮੱਥਾ ਟੇਕਣਾ ਮੈਂ ਬੁਰੀ ਗੱਲ ਨਹੀਂ ਸਮਝਦਾ, ਮੱਥਾ ਟੇਕਣਾ ਟੇਕਿਓ। ਮੱਥਾ ਟੇਕਣ ਦਾ ਮਤਲਬ ਵੈਸੇ ਇੱਕ ਜੇ ਲਿਟਰੇਰੀ ਮੀਨਿੰਗ ਸਮਝਣਾ ਹੋਵੇ ਨਾ, ਮੱਥਾ ਟੇਕਣ ਦਾ ਮਤਲਬ ਸਰੈਂਡਰ ਕਰ ਦੇਣਾ।
ਆਪਣੇ ਆਪ ਨੂੰ ਸਰੈਂਡਰ ਕਰਨਾ ਮਤਲਬ ਸਮਰਪਿਤ, ਹਾਂ ਬਸ ਕਰ ਦੇਣਾ ਬਈ ਨਾ।
ਹਵਾਲੇ ਕਰ ਦੇਣਾ।
ਮੱਥਾ ਮਾਰਨ ਦਾ ਮਤਲਬ ਹੈ ਤੁਸੀਂ ਸਰੈਂਡਰ ਨਹੀਂ ਕਰਦੇ, ਤੁਸੀਂ ਉਹਦੇ ਚੰਗੀਆਂ ਮਾੜੀਆਂ ਚੀਜ਼ਾਂ ਸਾਰੀਆਂ ਉਹਨੂੰ ਘੋਖਦੇ ਹੋ, ਪਰਖਦੇ ਹੋ, ਵਰਤਦੇ ਹੋ। ਜਦੋਂ ਤੁਹਾਨੂੰ ਕੋਈ ਚੀਜ਼ਾਂ ਉਹਦੇ ਚੋਂ ਫਿਰ ਚੀਜ਼ਾਂ ਚੰਗੀਆਂ ਲੱਗਦੀਆਂ, ਉਹਦੇ ਤੇ ਤੁਸੀਂ ਉਹਨੂੰ ਹੋਰ ਇਲੈਬੋਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ।
ਬਿਲਕੁਲ।
ਉਹ ਚੀਜ਼ ਜਿਹੜੀ ਵਧੀਆ ਰਿਜ਼ਲਟ ਉਹ ਦਿੰਦੀ ਹੈ ਤੁਹਾਨੂੰ। ਮਤਲਬ ਮੈਂ ਮੱਥਾ ਟੇਕਣ ਦੇ ਜੇ ਖਿਲਾਫ ਨਹੀਂ ਤਾਂ ਮੈਂ ਜ਼ਰੂਰ ਇਹ ਕਹੂੰਗਾ ਜੇ ਮੱਥਾ ਟੇਕਣ ਦੇ ਨਾਲ ਨਾਲ ਮੱਥਾ ਮਾਰਨ ਦੀ ਆਦਤ ਵੀ ਤੇ ਤੁਸੀਂ ਪਾ ਲੈਂਦੇ ਹੋ ਤਾਂ ਫਿਰ ਤੁਹਾਡਾ ਬਹੁਤ ਵਧੀਆ, ਤੁਹਾਡਾ ਮਤਲਬ ਮੈਂ ਕਹਿੰਦਾ ਫਿਰ ਬੱਲੇ ਬੱਲੇ ਹੋ ਜੂਗੀ। ਨੰਬਰ 2 ਤੇ ਜਿਹੜੀ ਇੱਕ ਅਗਲੀ ਗੱਲ ਇਹਦੇ ਨਾਲ ਹੀ ਹੋਰ, ਸਾਡੇ ਲੋਕਾਂ ਕੋਲ ਸੋਚ ਦੀ ਘਾਟ ਹੈ, ਸੋਚ ਦੀ ਘਾਟ ਹੈ। ਹੁਣ ਮੈਂ ਵਾਰ-ਵਾਰ ਪਿੱਟਦਾ ਕਿ ਭਾਈ ਲੱਖ ਰੁਪਈਆ ਮਹੀਨਾ ਕਮਾਉਣ ਵਾਲਾ ਬੰਦਾ ਅਮੀਰ ਆਦਮੀ ਦੀ ਗਿਣਤੀ 'ਚ ਨਹੀਂ ਆਉਂਦਾ। ਤੁਸੀਂ ਲਾ ਲਓ ਬੈਂਕ ਦੇ ਕਲਰਕ ਲਾ ਲਓ, ਬਿਜਲੀ ਬੋਰਡ ਵਾਲੇ ਲਾ ਲਓ, LIC ਵਾਲੇ ਲਾ ਲਓ, ਪੁਲਿਸ ਵਾਲੇ ਲਾ ਲਓ, ਟੀਚਰ ਲਾ ਲਓ, ਫੌਜੀ ਲਾ ਲਓ, ਲੱਖ ਲੱਖ ਰੁਪਏ ਮਹੀਨਾ ਕਮਾ ਰਹੇ, ਉਹ ਆਪਣਾ ਗੁਜ਼ਾਰਾ ਕਰ ਰਹੇ ਹੈ, ਸ਼ੌਕ ਪੂਰੇ ਨਹੀਂ ਕਰ ਰਹੇ।
ਬਹੁਤ ਸਾਰੇ ਲੋਕਾਂ ਦਾ ਟਾਰਗੇਟ ਇਹ ਹੁੰਦਾ ਹੈ ਕਿਤੇ ਪਰਮਾਤਮਾ ਲੱਖ ਰੁਪਏ ਮਹੀਨਾ ਦਵਾ ਦੇਵੇ, ਬਸ ਸਾਰੇ ਸੁਪਨੇ ਪੂਰੇ।
ਮਤਲਬ ਉਹ ਸੋਚਣ ਦੀ, ਮੈਂ ਤਾਂ ਹੀ ਤਾਂ ਕਿਹਾ ਵੀ ਸੋਚ ਜਿਹੜੀ ਹੈ, ਸੋਚ ਤੇ ਵੀ ਕੰਮ ਕਰਨ ਦੀ ਲੋੜ ਹੈ, ਸੋਚ ਤੇ ਕੰਮ ਕਰਨ ਦੀ ਲੋੜ ਹੈ। ਜਿਹੜੇ ਇਹ ਸਮਝਦੇ ਵੀ ਲੱਖ ਰੁਪਇਆ ਬਹੁਤ ਵੱਡੀ ਤੋਪ ਹੈ, ਮੈਂ ਦੇਖਿਆ, ਮੈਂ ਲੱਖ ਰੁਪਇਆ ਲੈਂਦਾ ਰਿਹਾ ਸੈਲਰੀ। ਮੈਂ ਜਦੋਂ ਮੈਨੂੰ ਕੋਈ ਵਿਆਹ ਸ਼ਾਦੀ ਹੁੰਦੀ ਸੀ, ਕੋਈ ਹੋਰ ਆਉਂਦਾ ਸੀ, ਮੈਨੂੰ ਲੋਨ ਲੈਣਾ ਪੈਂਦਾ ਸੀ। ਤੇ ਤੁਹਾਡੀ ਜ਼ਿੰਦਗੀ ਸੌਖੀ ਤਾਂ ਨਾ ਰਹੀ ਫਿਰ ਲੋਨ ਲੈ ਕੇ। ਤਾਂ ਫਿਰ ਲੋਨ ਲਵਾਂਗੇ, ਫਿਰ ਉਹਦਾ ਵਿਆਜ ਦੇਵਾਂਗੇ। ਵਿਆਜ ਦਾ ਮਤਲਬ ਹੈ ਵਰਕਿੰਗ ਫਾਰ ਅਦਰਸ, ਲੋਕਾਂ ਲਈ ਕੰਮ ਕਰੋਗੇ ਤੁਸੀਂ, ਤੁਸੀਂ ਲੋਕਾਂ ਲਈ ਕੰਮ ਕਰੋਗੇ। ਤੇ ਜਿਹੜਾ ਬੰਦਾ ਲੋਕਾਂ ਲਈ ਕੰਮ ਕਰਦਾ, ਉਹ ਬੰਦਾ ਕਿਵੇਂ ਆਪਣੀ ਜ਼ਿੰਦਗੀ ਦੇ ਸ਼ੌਕ ਪੂਰੇ ਕਰ ਸਕਦਾ? ਕਦੇ ਨਹੀਂ ਕਰ ਸਕਦਾ।
ਜਿਵੇਂ ਬਹੁਤ ਸਾਰੇ ਲੋਕਾਂ ਨਾਲ ਜਿਵੇਂ ਗੱਲ ਕਰੀਏ ਪ੍ਰਾਪਰਟੀ ਬਾਰੇ, ਤੁਸੀਂ ਕਹਿੰਦੇ ਹੋ ਕਿ ਇੱਧਰ ਵਪਾਰ ਕਰੋ, ਬਹੁਤ ਸਾਰਾ ਪੈਸਾ, ਪਰ ਕੰਪੀਟੀਸ਼ਨ ਬਹੁਤ ਹੋ ਗਿਆ। ਆਪਾਂ ਜੇ ਟਰਾਈ ਸਿਟੀ ਦੀ ਗੱਲ ਕਰੀਏ, ਲੋਕ ਕਹਿੰਦੇ ਕਿ ਇੱਟ ਚੱਕੋ ਥੱਲੇ ਪ੍ਰਾਪਰਟੀ ਡੀਲਰ ਪਿਆ। ਕੰਪੀਟੀਸ਼ਨ ਬਹੁਤ ਹੈ। ਕੀ ਸੰਭਾਵਨਾਵਾਂ ਹੈ ਉਹ ਇੰਨੇ ਕੰਪੀਟੀਸ਼ਨ 'ਚ ਪੈਸਾ ਬਣਾਉਣ ਦੀਆਂ?
ਨਹੀਂ, ਨਹੀਂ, ਹੁਣ ਤੁਸੀਂ ਇੱਕ ਗੱਲ ਦੱਸੋ, ਇੱਕ ਗੱਲ ਦੱਸੋ, ਜੇ ਹੁਣ ਡਾਕਟਰ, ਹਰ ਬੰਦਾ ਚਾਹੁੰਦਾ ਮੇਰਾ ਬੱਚਾ ਡਾਕਟਰ ਬਣ ਜੇ, ਉੱਥੇ ਕੰਪੀਟੀਸ਼ਨ ਨਹੀਂ?
ਕਿਉਂਕਿ ਜ਼ਮੀਨ ਤਾਂ ਲੈ ਦੇ ਕੇ ਉਨੀ ਹੈ।
ਹਰ ਬੰਦਾ ਕਹਿੰਦਾ ਮੇਰਾ ਬੱਚਾ DC ਬਣ ਜੇ, ਉੱਥੇ ਕੰਪੀਟੀਸ਼ਨ ਨਹੀਂ? DC ਦਾ ਮਤਲਬ ਪੂਰੇ ਜ਼ਿਲ੍ਹੇ 'ਚ ਇੱਕੋ ਹੀ ਲੱਗਣਾ ਨਾ। ਪ੍ਰਾਪਰਟੀ ਡੀਲਰ ਦਾ ਚਾਹੇ ਸਾਲੇ 100 ਬਣ ਜਾਣ, 500 ਬਣ ਜਾਣ, 1000 ਬਣ ਜਾਣ, ਬਣ ਸਕਦੇ ਹੈ, ਤਾਂ DC ਦਾ ਇੱਕੋ ਲੱਗਣਾ।
ਜੀ ਜੀ।
ਫੇਰ ਲੋਕ ਉਹਦੇ 'ਤੇ ਲੱਗੇ ਹੋਏ ਹੈ, ਉਸੇ ਐਂਗਲ ਦੇ ਉੱਪਰ ਕੰਮ ਕਰ ਰਹੇ ਵੀ ਨਹੀਂ ਜੀ ਅਸੀਂ ਉਹ ਕਰਨਾ।
ਹੂੰ
ਕੋਈ ਕੰਪੀਟੀਸ਼ਨ ਕਿੱਥੇ ਨਹੀਂ ਹੈ? ਕੰਪੀਟੀਸ਼ਨ ਸਾਰੇ ਪਾਸੇ ਹੀ ਹੈ, ਕੰਪੀਟੀਸ਼ਨ ਸਾਰੇ ਪਾਸੇ।
ਹੂੰ
ਲੇਕਿਨ ਜਿਹੜੇ ਕਾਮਯਾਬ ਹੋ ਰਹੇ ਆ, ਉਹ ਕਾਮਯਾਬ ਹੋ ਵੀ ਰਹੇ, ਉਹ ਹੋ ਰਹੇ ਆ ਵਿੱਚੋਂ। ਤੇ ਤੁਸੀਂ ਕੰਪੀਟੀਸ਼ਨ ਹੈਗਾ ਜੇ ਤੁਹਾਨੂੰ ਥੋੜ੍ਹੀ ਮਿਹਨਤ ਦੀ ਲੋੜ ਹੈ। ਵੈਸੇ ਮੈਂ ਜੋ ਹੁਣ ਸਮਝਦਾ, ਮੇਰੀ ਇੱਕ ਪਰਸਨਲ ਰਾਏ ਹੈ, ਮੈਨੂੰ ਸ਼ਾਇਦ ਲੋਕ ਕਮੈਂਟਾਂ ਦੇ ਵਿੱਚ ਗਾਲਾਂ ਵੀ ਕੱਢਣ, ਮੈਂ ਇਹ ਕਹਿਣਾ ਚਾਹੁੰਦਾ, ਅੱਜ ਦੇ ਡੇਟ ਦੇ ਵਿੱਚ ਕਾਮਯਾਬ ਹੋਣਾ ਮੁਸ਼ਕਲ ਕੰਮ ਨਹੀਂ।
ਹੂੰ ਹੂੰ
ਕਿਉਂ ਨਹੀਂ ਕਾਮਯਾਬ ਹੋਣਾ ਮੁਸ਼ਕਲ ਕੰਮ? ਇਸ ਕਰਕੇ ਨਹੀਂ ਕਿ ਬਹੁਤ ਲੋਕਾਂ ਦੇ ਵਿੱਚ ਕੰਮ ਕਰਨ ਦੀ ਭਾਵਨਾ ਹੀ ਨਹੀਂ ਹੈ।
ਹੂੰ
ਲੋਕ ਕੰਫਰਟ ਜ਼ੋਨ 'ਚ ਬੈਠੇ ਹੈ।
ਘਰੋਂ ਨਹੀਂ ਨਿਕਲ ਰਹੇ।
ਘਰੋਂ ਹੀ ਨਹੀਂ ਨਿਕਲ ਕੇ ਰਾਜੀ, ਕੰਫਰਟ ਜ਼ੋਨ ਦੇ ਵਿੱਚ ਬੈਠੇ ਆ। ਜੇ ਤੁਸੀਂ ਕੋਈ ਬੱਚਾ ਪੜ੍ਹਨ ਵਾਲਾ ਹੋਵੇ, ਉਹ ਬੱਚਾ ਅੱਜ UPSC crack ਕਰ ਸਕਦਾ ਉਹ ਆਰਾਮ ਨਾਲ, ਕਿਉਂਕਿ ਬਾਕੀ ਬੱਚੇ ਉਹਦੇ ਮੁਤਾਬਕ ਉਹਦੇ ਹਿਸਾਬ ਨਾਲ ਮਿਹਨਤ ਹੀ ਨਹੀਂ ਕਰਦੇ। ਸਾਡੇ ਪ੍ਰਾਪਰਟੀ ਜੇ ਕੰਮ ਕਰਨਾ ਹੋਵੇ, ਉਨੀ ਮਿਹਨਤ ਹੀ ਨਹੀਂ ਕਰਦੀ। ਮੈਂ 2-200 ਕਿਲੋਮੀਟਰ ਸਕੂਟਰ ਚਲਾਇਆ ਬਾਈ ਜੀ ਇੱਕ ਇੱਕ ਦਿਨ, ਠੰਡ ਦੇ ਵਿੱਚ ਲੋਈ ਦੀ ਬੁੱਕਲ ਮਾਰ ਕੇ 2-200 ਕਿਲੋਮੀਟਰ। ਐਵੇਂ ਨਹੀਂ ਤੁਹਾਡੇ ਸਾਹਮਣੇ ਬੈਠ ਗਿਆ ਕਿ ਮੈਂ ਜੇ ਮੈਂ ਮਿਹਨਤ ਕੀਤੀ ਹੈ, ਨੱਠ ਭੱਜ ਕੀਤੀ ਹੈ, ਚਿੰਤਨ ਮੰਥਨ ਕੀਤਾ, ਗਹਿਰਾਈ ਤੱਕ ਗਏ, ਘਾਟੇ ਵਾਧੇ ਸਹੇ, ਤਾਂ ਮੈਂ ਸ਼ਾਇਦ ਤੁਹਾਡੇ ਕਰਕੇ ਬੈਠਾ, ਤਾਂ ਮੈਂ ਇਹ ਤੁਸੀਂ ਮੇਰੀਆਂ ਕਿਤਾਬਾਂ ਦਿਖਾਉਣ ਜੋਗੇ ਹੋਏ ਆ। ਜੇ ਮੈਂ ਕੰਫਰਟ ਜ਼ੋਨ ਦੇ ਵਿੱਚ ਹੁੰਦਾ ਤਾਂ ਮੈਂ ਨਹੀਂ ਸੀ ਇਹ ਤੁਹਾਡੇ ਸਾਹਮਣੇ ਬੈਠ ਸਕਦਾ।
ਘਾਟੇ ਕਿੰਨੇ ਕੁ ਝੱਲੇ ਸਰ?
ਜਿੰਨਾ ਘਾਟਿਆਂ ਦਾ ਤਾਂ ਇਹ ਤਾਂ ਜ਼ਿੰਦਗੀ ਦੇ ਪਾਰਟ ਹੈ, ਇਹਦੇ ਕੋਈ ਗੱਲ ਨਹੀਂ ਯਾਰ। ਇਹ ਤਾਂ ਘਾਟਾ ਤਾਂ ਇੱਕ ਮਹੀਨੇ 'ਚ ਘਾਟਾ ਪਏਗਾ, ਅਗਲੇ ਮਹੀਨੇ ਠੀਕ ਹੋ ਜਾਂਦਾ, ਉਹ ਤੋਂ ਕੀ ਦਿੱਕਤ ਹੈ?
ਘਾਟੇ ਸਿਖਾਉਂਦੇ ਆ?
ਬਾਕੀ ਹੁਣ ਹੁਣ ਘਾਟੇ ਬਹੁਤ, ਜਿਹੜਾ ਅਸਲੀ ਟੀਚਰ ਹੈ ਮੈਂ ਸਮਝਦਾ ਵੀ ਸਮਾਜ ਹੈ, ਤੇ ਆਹ ਜਿਹੜਾ ਬਿਜ਼ਨਸ ਦੇ ਵਿੱਚ ਨੁਕਸਾਨ ਹੈ, ਇਹ ਤੁਹਾਨੂੰ ਬਹੁਤ ਵੱਡਾ ਮਤਲਬ ਬੜਾ ਟੀਚਰ ਹੈ ਤੁਹਾਡਾ, ਬਹੁਤ ਵੱਡਾ ਟੀਚਰ ਪ੍ਰਿੰਸੀਪਲ ਹੈ, PhD ਹੈ, ਡੀਨ ਹੈ ਇਹ। ਜਿੰਨਾ ਤੁਹਾਨੂੰ ਇਹ ਚੀਜ਼ਾਂ ਸਿਖਾਉਂਦੀ ਕੋਈ ਵੀ ਨਹੀਂ ਸਿਖਾਉਂਦਾ।
ਤੁਸੀਂ ਆਪਣੀ ਇਸ ਤਜਰਬੇ ਦੇ ਵਿੱਚ ਦੇਖਿਆ ਹੋਣਾ, ਕਾਫੀ ਲੋਕ ਪ੍ਰਾਪਰਟੀ ਦੇ ਕਾਰੋਬਾਰ 'ਚ ਆਏ ਤੇ ਕਾਫੀ ਮੁੜ ਗਏ। ਕੀ ਵੱਡੀਆਂ ਗਲਤੀਆਂ ਕਰਦੇ ਨੇ ਉਹ ਲੋਕ ਜਿਹੜਾ ਪੈਰ ਨਹੀਂ ਉਹਨਾਂ ਦੇ ਜੰਮਦੇ ਹੈਗੇ?
ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਸਮਝਦਾ ਵੀ ਜਿਹੜੇ ਬੰਦੇ ਕੰਮ ਕਰਨਾ ਸ਼ੁਰੂ ਕਰਦੇ ਆ ਤੇ ਉਹਨੂੰ ਵਿਚਾਲੇ ਛੱਡ ਜਾਂਦੇ ਆ, ਉਹ ਉਹਨਾਂ ਦੇ ਫੇਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ। ਮੈਂ ਕੋਈ ਵੀ ਕੰਮ ਸ਼ੁਰੂ ਕੀਤਾ ਅੱਜ ਤੱਕ, ਮੈਨੂੰ ਕਿਤੇ ਅਹਿਸਾਸ ਹੋ ਗਿਆ ਕਿ ਇਹ ਕੰਮ ਦੇ ਵਿੱਚ ਮੈਨੂੰ ਕੋਈ ਫਾਇਦਾ ਨਹੀਂ, ਵੀ ਮੈਨੂੰ ਨਹੀਂ ਕਰਨਾ, ਪਰ ਮੈਂ ਫੇਰ ਵੀ ਉਹਨੂੰ ਸਿਰੇ ਲਾ ਕੇ ਛੱਡਿਆ ਤਾਂ ਕਿ ਮੇਰੀ ਜ਼ਿੰਦਗੀ ਦੇ ਵਿੱਚੋਂ ਇਹ ਪਰਸਨੈਲਿਟੀ ਦੇ ਵਿੱਚੋਂ ਨਾ ਜਾਵੇ ਕਿ ਮੈਂ ਕੋਈ ਵੀ ਕੰਮ ਸ਼ੁਰੂ ਕਰਕੇ ਵਿੱਚ ਵਿਚਾਲੇ ਛੱਡਦਾ। ਵਿੱਚ ਵਿਚਾਲੇ ਨਹੀਂ ਛੱਡਣਾ, ਬਸ ਜੋ ਜੋ ਮਰਜ਼ੀ ਹੋਵੇ, ਜੋ ਚਾਹੇ ਮੈਨੂੰ ਫਿਰ ਬਾਅਦ ਚ ਲੱਗਿਆ ਕਿ ਇਹਦੇ 'ਚ ਮੈਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ ਹੋਰ, ਲੇਕਿਨ ਮੈਂ ਉਹ ਸਿਰੇ ਲਾ ਕੇ ਹੀ ਛੱਡਿਆ। ਜ਼ਿਆਦਾਤਰ ਲੋਕਾਂ ਨੂੰ ਕੀ ਪ੍ਰੋਬਲਮ ਹੈ, ਲੋਕ ਅੱਜ ਸ਼ੁਰੂ ਕਰਦੇ ਆ, ਦੋ ਬੰਦਿਆਂ ਨੇ ਇਨਫਲੂਐਂਸ ਕਰਤਾ ਉਹਨਾਂ ਨੂੰ, ਬਹੁਤ ਵਧੀਆ ਕੰਮ ਹੈ ਜੀ, ਬਹੁਤ ਵਧੀਆ ਕੰਮ ਹੈ, ਲੋਕਾਂ ਸ਼ੁਰੂ ਕਰ ਲਿਆ। ਫਿਰ ਅੱਗੇ ਅੱਗੇ ਚਾਰ ਬੰਦਿਆਂ ਨੇ ਉਹਨੂੰ ਕਹਿਤਾ ਨਹੀਂ ਨਹੀਂ ਯਾਰ ਇਹਦੇ 'ਚ ਕੁਛ ਨਹੀਂ, ਇਹਦੇ 'ਚ ਕੁਛ ਨਹੀਂ, ਉੱਥੇ ਸਰੈਂਡਰ ਕਰਤਾ। ਉਹ ਮਤਲਬ।